ਭਰਾਵੋ, ਜੇਕਰ ਤੁਹਾਡੀਆਂ ਗੱਡੀਆਂ ਪੁਰਾਣੀਆਂ ਹੋ ਗਈਆਂ, ਐਵਰੇਜ ਨਹੀਂ ਦਿੰਦੀਆਂ, ਜਾਂ ਜਿਵੇਂ ਹੁਣ ਗਰਮੀਆਂ ਆਉਣੀਆਂ ਨੇ, ਤੁਸੀਂ ਏਸੀ ਲਾਉਣੇ ਨੇ ਤੇ ਗੱਡੀ ਨੇ ਜ਼ੋਰ ਜਿਹਾ ਲੈਣਾ ਵੀ ਯਾਰ ਏਸੀ ਤੇ ਐਵਰੇਜ ਘਟ ਜਾਂਦੀ ਆ, ਜਾਂ ਜਦੋਂ ਗੱਡੀ ਨੂੰ ਓਵਰਟੇਕ ਕਰਾਉਣ ਲੱਗਦੇ ਹੋ ਤੇ ਗੱਡੀ ਜ਼ੋਰ ਜਿਹਾ ਨਹੀਂ ਭਰਦੀ, ਤਾਂ ਆਪਾਂ ਤੁਹਾਨੂੰ ਅਜਿਹੀ ਜਗ੍ਹਾ ਲੈ ਆਏ ਆ ਨਾਭੇ ਦੇ ਵਿੱਚ। ਚੈੱਕ ਕਰੋ ਜੀ, ਦਾ Mechanical World। ਮਤਲਬ ਜਰਮਨ ਮਸ਼ੀਨਾਂ ਰੱਖੀ ਬੈਠੇ ਨੇ ਇਹ, ਤੁਹਾਡੀ ਗੱਡੀ ਨੂੰ ਜਹਾਜ਼ ਵਰਗਾ ਬਣਾ ਦੇਣਗੇ। ਮਤਲਬ ਰੋਡ ਤੇ ਚਾਹੇ ਤੁਹਾਡੀ ਗੱਡੀ ਜਿੰਨੀ ਮਰਜ਼ੀ ਪੁਰਾਣੀ ਹੋਵੇ, ਇੱਕ ਵਾਰੀ ਸਰਵਿਸ ਲੈ ਕੇ ਦੇਖ ਲਓ, ਕਹਿੰਦੇ ਗੱਡੀ ਦਾ ਜਹਾਜ਼ ਬਣਾ ਦੇਣਗੇ। ਕਿਹੜੀ ਕਿਹੜੀ ਸਰਵਿਸ ਕਰ ਦਿੰਦੇ ਨੇ, ਕੀ ਕੀ ਕਰਦੇ ਨੇ, ਉਹਦੀ ਜਾਣਕਾਰੀ ਆਪਾਂ ਬਾਈ ਤੋਂ ਲੈਂਦੇ ਆ। ਆਜੋ ਅੰਦਰ ਚੱਲੀਏ ਫਿਰ। ਇਹ ਦੱਸੋ ਵੀ ਆਪਾਂ ਉਰੇ ਕਰਦੇ ਕੀ ਆ?
ਇੱਥੇ ਵੀਰੇ ਆਪਾਂ ਹਰ ਤਰ੍ਹਾਂ ਦੀ ਗੱਡੀ ਦੀ ਸਰਵਿਸ ਕਰਦੇ ਹਾਂ, ਜਿਹੜੀ ਮਰਜ਼ੀ ਗੱਡੀ ਹੋਵੇ। ਤੇ ਜਿਹੜੀ ਮਾਰਕੀਟ ਦੇ ਵਿੱਚ ਯਾਨੀ ਕਿ 7 ਤੋਂ 8000 ਰੁਪਏ ਲੋਕ ਲੈ ਰਹੇ ਨੇ ਗੱਡੀ ਦੀ ਸਰਵਿਸ ਦਾ, ਉਹੀ ਆਪਾਂ ਸਰਵਿਸ ਦਾ ਯਾਨੀ ਕਿ 3500 ਰੁਪਏ ਲੈ ਰਹੇ ਹਾਂ।
ਗੱਡੀ ਦੀ ਸਰਵਿਸ ਦਾ, ਮਤਲਬ ਰੇਟ ਵੀ ਘੱਟ ਹੈ ਤੇ ਸਰਵਿਸ ਵਧੀਆ ਮਿਲਣੀ ਆ।
ਹਾਂਜੀ ਵੀਰੇ।
ਉਹ ਚੈੱਕ ਕਰੋ ਜੀ, ਉਧਰ ਬੋਰਡ ਲੱਗਿਆ ਹੋਇਆ। ਮਤਲਬ ਇੰਨਾ ਕੁਝ ਤੁਹਾਡੀ ਗੱਡੀ 'ਚ ਕਰਕੇ ਦੇਣਗੇ। ਸਾਰੀ ਕੀਮਤ ਕਿੰਨੀ ਬਣਦੀ ਆ? 3500 ਰੁਪਏ।
3500 ਰੁਪਏ ਵੀਰੇ।
ਠੀਕ ਹੈ।
3500 ਰੁਪਏ ਦੇ ਵਿੱਚ ਨਾਲੇ ਵੀਰੇ ਸਟੀਮ ਵਾਸ਼ ਤੇ ਨਾਲੇ ਆਪਾਂ ਗੱਡੀ ਦੀ ਕਾਰਬਨ ਕਲੀਨਿੰਗ।
ਅੱਛਾ, ਮਤਲਬ ਇਹ ਕੀ ਚੀਜ਼ ਹੁੰਦੀ ਆ?
ਗੱਡੀ ਗੱਡੀ 'ਚ ਵੀਰੇ ਪੂਰਾ ਦਮ ਭਰ ਜਾਂਦਾ ਹੈ ਤੇ ਤੁਸੀਂ ਐ ਲਾ ਲਓ ਵੀ ਗੱਡੀ ਦੀ ਯਾਨੀ ਕਿ ਐਵਰੇਜ 3 ਤੋਂ 4 ਐਵਰੇਜ ਵੱਧ ਜਾਂਦੀ ਹੈ।
ਮਤਲਬ ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਆ ਵੀ ਗੱਡੀ ਦੀ ਐਵਰੇਜ ਵੱਧ ਜਾਂਦੀ ਆ, ਤੇ ਇਹੋ ਜਿਹਾ ਮਤਲਬ ਗੱਡੀ ਨੂੰ ਕੀ ਸੰਘਾਉਂਦੇ ਹੋ ਤੁਸੀਂ, ਕੀ ਕਰਦੇ ਹੋ ਵੀ ਗੱਡੀ ਦੀ ਐਵਰੇਜ ਵੱਧ ਜਾਂਦੀ ਆ?
ਹਾਂਜੀ ਵੀਰੇ। ਵੀਰੇ ਕਾਰਬਨ ਕਲੀਨਿੰਗ ਗੱਡੀ ਦੇ ਵਿੱਚ ਬਹੁਤ ਜ਼ਰੂਰੀ ਹੈ ਵੀਰੇ ਇਹ, ਯਾਨੀ ਕਿ ਹਰ ਗੱਡੀ 'ਚ ਕਰਾਉਣੀ, ਜਿਹਦੇ ਨਾਲ ਇਹ ਜਰਮਨ ਟੈਕਨੋਲੋਜੀ ਹੈ ਵੀਰੇ।
ਅੱਛਾ ਜੀ, ਓਕੇ।
ਆਪਣੇ ਲਵੇ ਜਰਮਨ ਦੀਆਂ ਸਾਰੀਆਂ ਮਸ਼ੀਨਾਂ ਨੇ ਜਿਹਦੇ ਨਾਲ ਸਰਵਿਸ ਕੀਤੀ ਜਾਂਦੀ ਹੈ।
ਅੱਛਾ, ਆਪਾਂ ਫਿਰ ਮਸ਼ੀਨਾਂ ਨਾਲ ਦੀ ਨਾਲ ਮਸ਼ੀਨਾਂ ਵੀ ਦਿਖਾਈ ਜਾਂਦੇ ਆ ਤੁਹਾਨੂੰ।
ਆ ਜਾਓ ਵੀਰੇ, ਆ ਜਾਓ।
ਵੀਰੇ ਨੇ ਜਿਵੇਂ ਦੱਸਿਆ ਵੀ ਜਰਮਨ ਟੈਕਨੋਲੋਜੀ ਦੀਆਂ ਮਸ਼ੀਨਾਂ ਨੇ, ਤੇ ਆਹ ਲੱਗੀ ਹੋਈ ਆ। ਅੱਛਾ, ਇਹ ਕੀ ਚੀਜ਼ ਚੱਲ ਰਹੀ ਆ ਵੀਰੇ?
ਇਹ ਵੀਰੇ ਗੱਡੀ ਦੀ ਕਾਰਬਨ ਕਲੀਨਿੰਗ ਵੀਰੇ।
ਅੱਛਾ, ਇਹ ਗੱਡੀ ਦੀ ਕਾਰਬਨ ਕਲੀਨਿੰਗ ਚੱਲ ਰਹੀ ਆ।
ਇਹ ਜਹਾਜ਼ ਵਰਗੀ ਬਣਾ ਦਾਂਗੇ ਗੱਡੀ ਵੀਰੇ ਆਪਾਂ।
ਅੱਛਾ, ਇਹਦੇ ਨਾਲ ਵੱਧਦੀ ਐਵਰੇਜ, ਤੇ ਆਹ ਕਰੋ ਜੀ ਮਸ਼ੀਨ ਚੈੱਕ, ਜਰਮਨ ਟੈਕਨੋਲੋਜੀ ਦੀ ਮਸ਼ੀਨ ਆ ਤੇ ਇਹਦੇ ਨਾਲ ਪੈਪ ਜੀ ਲੱਗ ਜਾਂਦੀ ਆ ਅੰਦਰ, ਜਿਹੜਾ ਵੀ ਗੱਡੀ ਦੇ ਵਿੱਚ ਕੁਝ ਜੰਮਿਆ ਹੁੰਦਾ, ਜਿਵੇਂ ਕਾਰਬਨ ਜੰਮ ਜਾਂਦੀ ਆ, ਉਹ ਸਾਰੀ ਸਾਫ਼ ਹੋ ਜਾਂਦੀ ਆ।
ਇਹਦੇ ਨਾਲ ਵੱਧਦੀ ਹੈ ਵੀਰੇ, 4 ਦੀ ਐਵਰੇਜ। ਸਾਰੀ ਸਾਫ ਹੋ ਜਾਂਦੀ ਹੈ ਵੀਰੇ।
ਇਹ ਸਰਵਿਸ ਦੇ ਵਿੱਚ ਹੀ ਆਉਂਦੀ ਆ।
ਸਰਵਿਸ ਦੇ ਵਿੱਚ ਦਿੰਦੇ ਆ ਵੀਰੇ ਆਪਾਂ।
ਓਕੇ,
ਨਹੀਂ ਬਾਹਰੇ ਵੀਰੇ ਇਹਦਾ 3500 ਰੁਪਏ ਰੇਟ ਹੈ, ਆਪਾਂ 3500 ਰੁਪਏ ਦੇ ਵਿੱਚ ਪੂਰੀ ਸਰਵਿਸ ਕਰ ਰਹੇ ਹਾਂ ਗੱਡੀ ਦੀ।
ਮਤਲਬ ਸਰਵਿਸ ਵੀ ਕਰ ਦਿੰਦੇ ਹੋ, ਨਾਲ ਗੱਡੀ ਦੀ ਸਟੀਮ ਵਾਸ਼ ਵੀ ਹੋ ਜਾਂਦੀ ਆ।
ਨਾਲ ਸਟੀਮ ਵਾਸ਼ ਵੀ ਕਰਦੇ ਆ ਵੀਰੇ ਆਪਾਂ।
ਓਏ ਹੋਏ ਹੋਏ, ਨਾਲ ਇੰਨੀਆਂ ਸਰਵਿਸਾਂ ਤੁਹਾਨੂੰ ਕਿੰਨੇ ਚ ਮਿਲਣੀਆਂ ਨੇ?
3500 ਰੁਪਏ ਦੇ ਵਿੱਚ।
ਕਾਰਬਨਾਈਜ਼ ਦੀ ਰੇਟ ਦੇ ਵਿੱਚ ਮਿਲਣੀਆਂ ਨੇ। ਅੱਛਾ, ਮਸ਼ੀਨਾਂ ਤਾਂ ਤੁਸੀਂ ਹੋਰ ਵੀ ਰੱਖੀ ਫਿਰਦੇ ਹੋ ਯਾਰ।
ਨਾਈਟ੍ਰੋਜਨ ਵੀਰੇ ਟਾਇਰਾਂ ਦੀ।
ਅੱਛਾ, ਇਹਦਾ ਕੀ ਫਾਇਦਾ ਫਿਰ?
ਇਹਦੇ ਵੀਰੇ ਗਰਮੀ ਦੇ ਵਿੱਚ ਬਹੁਤ ਜ਼ਿਆਦਾ ਯਾਨੀ ਕਿ ਲਾਭਦਾਇਕ ਹੈ। ਜਿੱਦਾਂ ਵੀਰੇ ਗੱਡੀ ਦਾ ਨਾ ਪੈਂਚਰ ਹੋਵੇ, ਨਾ ਗੱਡੀ ਦਾ ਟਾਇਰ ਫਟੇ, ਗੱਡੀ ਦੇ ਟਾਇਰਾਂ ਨੂੰ ਠੰਡਾ ਰੱਖਦੀ ਹੈ ਵੀਰੇ ਇਹ।
ਅੱਛਾ, ਓਕੇ। ਮਤਲਬ ਜਿਵੇਂ ਆਪਾਂ ਨੂੰ ਪਤਾ ਵੀ ਜਿਹੜਾ ਨਾਈਟ੍ਰੋਜਨ ਦਾ ਟੈਂਪਰੇਚਰ ਹੁੰਦਾ ਉਹ ਬਹੁਤ ਘੱਟ ਹੁੰਦਾ, ਇਹਦੇ ਕਰਕੇ ਗਰਮੀਆਂ ਦੇ ਵਿੱਚ ਇਹ ਚੀਜ਼ ਨਾਲੋਂ ਬੈਸਟ ਕੋਈ ਚੀਜ਼ ਨਹੀਂ ਹੈਗੀ, ਕਿਉਂਕਿ ਇਹਦੇ ਨਾਲ ਰਬੜ ਹੈ ਜਿਹੜੀ ਆਪਦੀ ਸ਼ੇਪ 'ਚ ਰਹਿੰਦੀ ਹੈ, ਨਾ ਤਾਂ ਉਹ ਪੈਂਚਰ ਹੁੰਦੀ ਹੈ ਬਾਈ ਨੇ ਦੱਸਿਆ, ਤੇ ਨਾ ਹੀ ਟਾਇਰ ਗਰਮ ਹੁੰਦੇ ਨੇ।
ਹੂੰ ਹੂੰ ਜਿੱਦਾਂ ਆਪਾਂ ਨਾ ਬਾਹਰੇ ਆਪਾਂ ਮਾਰਕੀਟ 'ਚ ਕਰਾਉਣ ਜਾਂਦੇ ਆ, 5 ਤੋਂ 7 ਘੰਟੇ ਖਾ ਜਾਂਦੀ ਹੈ ਬੈਟਰੀ ਚਾਰਜ ਹੋਣ ਲੱਗਿਆ।
ਹੂੰ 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 ਮੇਰੀ ਗੱਡੀ ਦੀ ਬੈਟਰੀ ਡਾਊਨ ਹੋਈ, ਬੰਦੇ ਨੇ 24 ਘੰਟੇ ਲਾ ਕੇ ਰੱਖੀ ਤਾਂ ਚਾਰਜ ਹੋਈ।
ਵੀਰੇ ਆਪਣੇ ਤੁਸੀਂ ਐਂ ਲਾ ਲਓ, ਤੁਸੀਂ ਚਾਹ ਪੀ ਰਹੇ ਹੋ ਆਫਿਸ 'ਚ ਬਹਿ ਕੇ, ਇਹਨੇ ਚਾਰਜ ਕਰ ਦੇਣੀ ਹੈ, ਉਹਨੇ ਚਾਰਜ ਕਰ ਦੇਣੀ ਨੇ ਉਹਨੇ ਟਾਈਮ।
ਅੱਛਾ, ਮਤਲਬ ਓਨੇ ਟਾਈਮ ਜਿਹੜੇ ਚਾਰਜ ਕਰ ਦੇਣੀ ਆ। ਇਹ ਫਾਇਦਾ ਵੀ ਜਰਮਨ ਟੈਕਨੋਲੋਜੀ ਦਾ, ਹਨਾ?
ਹਾਂਜੀ ਵੀਰੇ।
ਓਕੇ।
ਇਹ ਹੈਗਾ ਵੀਰੇ ਆਪਣਾ ਫਿਊਲ ਇੰਜੈਕਟਰ ਕਲੀਨਿੰਗ, ਜਿੱਦਾਂ ਕਿ ਇੰਜੈਕਟਰ ਨੂੰ ਕਲੀਨ ਕਰਦੀ ਹੈ।
ਅੱਛਾ, ਓਕੇ।
ਜਿੱਦਾਂ ਵੀਰੇ ਆਪਾਂ ਹੁਣ ਓਵਰਟੇਕ ਕਰਨ ਲੱਗੇ ਆ, ਗੱਡੀ ਦਬ ਰਹੀ ਹੈ, ਇਹ ਦਬਨ ਨਹੀਂ ਦਿੰਦੀ ਵੀਰੇ।
ਹੂੰ ਹਾਂ ਮਤਲਬ ਗੱਡੀ ਨਵੇਂ ਵਰਗੀ ਬਣ ਜਾਂਦੀ ਹੈ।
ਵੀਰੇ, ਮੈਂ ਕਹਿੰਦਾ ਜਾਨ ਪਾ ਦਿੰਦੀ ਹੈ। ਇਹ ਹੈ ਵੀਰੇ ਆਪਣੀ ਏਸੀ ਦੀ ਕੂਲਿੰਗ ਮਸ਼ੀਨ ਵੀਰੇ। ਜਿੱਦਾਂ ਆਪਾਂ ਗੱਡੀ ਦੇ ਵਿੱਚ ਆਪਣਾ ਕੂਲਿੰਗ ਪਾਣੀ ਹੁੰਦੀ ਆ, ਜੇ ਥੋੜੀ ਵੀ ਲੋੜ ਆ ਤਾਂ ਆਪਾਂ ਥੋੜੀ ਪਾਉਨੇ ਆ, ਜੇ ਬਹੁਤੀ ਲੋੜ ਆ ਤਾਂ ਬਹੁਤੀ। ਜੇ ਆਪਾਂ ਨੂੰ ਐ ਲਾ ਲਓ, ਇਹਦੇ ਨਾਲ ਮੀਟਰ ਨਾਲ ਚੈੱਕ ਹੁੰਦੀ ਹੈ ਵੀਰੇ, ਜੇ ਥੋੜੀ ਜਿਹੀ ਲੋੜ ਆ ਤਾਂ ਥੋੜੀ, ਜੇ ਬਹੁਤੀ ਲੋੜ ਆ ਤਾਂ ਬਹੁਤੀ।
ਮਤਲਬ ਇਹ ਨਹੀਂ ਹੈ ਵੀ ਸਾਰੀ ਗੈਸ ਕੱਢ ਕੇ ਜਿਹੜੀ ਰਹਿੰਦੀ ਆ ਮਾੜੀ ਮੋਟੀ, ਪਰ ਪੂਰੀ ਦੁਬਾਰਾ ਪਾਉਣ ਦੀ ਲੋੜ ਨਹੀਂ।
ਹਾਂ, ਉਹ ਨਹੀਂ ਹੈਗਾ ਵੀ ਆਪਾਂ ਜਿਵੇਂ ਆਪਾਂ ਕਹਿਤਾ ਅਗਲੇ ਨੂੰ ਵੀ ਇੰਨੀ ਪਊਗੀ, ਜਿਵੇਂ ਕੇਨ ਪੈਂਦੀ ਹੈ ਪੂਰੀ, ਆਪਾਂ ਕੇਨ ਨਹੀਂ, ਇੰਨੀ ਪੈਣੀ ਹੈ ਤਾਂ ਥੋੜੀ ਤੇ ਥੋੜੀ, ਥੋੜੀ ਜਿਹੀ ਪਊਗੀ।
ਹਾਂ ਹਾਂ ਥੋੜੀ ਜਿਹੀ ਪਊਗੀ, ਮਤਲਬ ਲੋਕਾਂ ਦਾ ਫਾਇਦਾ ਹੋਣ ਵਾਲਾ ਬਹੁਤ ਜ਼ਿਆਦਾ, ਹਨਾ?
ਫਾਇਦਾ, ਹਾਂ ਵੀਰੇ, ਇਦਾਂ ਹੀ ਹੈ ਵੀਰੇ।
ਤੇ ਇੱਧਰ ਆ ਕੀ ਸਿਸਟਮ ਲੱਗਿਆ ਹੋਇਆ?
ਉਹ ਹੈਗੀ ਕੂਲੈਂਟ ਮਸ਼ੀਨ।
ਅੱਛਾ ਜੀ, ਅੱਛਾ, ਹੋਰ ਵੀ ਮਸ਼ੀਨਾਂ ਨੇ ਇੱਧਰ।
ਹਾਂਜੀ, ਆਟੋਮੈਟਿਕ, ਆਟੋਮੈਟਿਕ ਵੀਰੇ।
ਅੱਛਾ,
ਇਹ ਐਂ ਲਾ ਲਓ ਤੁਸੀਂ ਜਿੰਨਾ ਕੂਲੈਂਟ ਪਾਉਣਾ ਆਟੋਮੈਟਿਕ, ਯਾਨੀ ਕਿ ਕੂਲੈਂਟ ਪੈਣਾ ਇਹਦੇ ਵਿੱਚ ਜਿੰਨੀ ਲੋੜ ਹੈ, ਇਹਨੇ ਕੂਲੈਂਟ ਕੱਢ ਵੀ ਲੈਣਾ ਤੇ ਵਿੱਚ ਪਾ ਵੀ ਦੇਣਾ, ਆਟੋਮੈਟਿਕ ਹੀ ਪਾਉਣਾ ਵੀਰੇ ਕੂਲੈਂਟ।
ਮਤਲਬ ਆਟੋਮੈਟਿਕ ਹੀ ਕੱਢਣਾ, ਆਟੋਮੈਟਿਕ ਹੀ ਪਾਉਣਾ, ਮਤਲਬ ਇਹੀ ਫਾਇਦਾ ਫਿਰ ਜਰਮਨ ਮਸ਼ੀਨਾਂ ਦਾ, ਹਨਾ?
ਹਾਂ, ਇਹ ਵੀ ਵੀਰੇ ਬ੍ਰੇਕ ਆਇਲ ਦੀ ਮਸ਼ੀਨ ਹੈ, ਇਹਨੇ ਆਟੋਮੈਟਿਕ ਕੱਢਣਾ ਤੇ ਆਟੋਮੈਟਿਕ ਪਾਉਣਾ, ਇਹੀ ਚੀਜ਼ ਹੈ।
ਅੱਛਾ ਜੀ,
ਆ ਆਪਣੀ ਆ ਗਈ ਵੀਰੇ ਸਟੀਮ ਵਾਸ਼ ਮਸ਼ੀਨ।
ਓਕੇ, ਮਤਲਬ ਅੱਛਾ, ਜਿਹਦਾ ਸਟੀਮ ਵਾਸ਼ ਤੁਸੀਂ ਕਿਹਾ ਸੀਗਾ, ਠੀਕ ਹੈ, ਮਤਲਬ ਸਾਰੀ ਸਟੀਮ ਵਾਸ਼ ਹੁੰਦੀ ਹੈ ਗੱਡੀ ਅੰਦਰੋਂ ਸਾਰੀ ਵਾਸ਼ ਹੋ ਜਾਂਦੀ ਹੈ।
ਹਾਂ, ਯਾਨੀ ਕਿ ਵੀਰੇ ਤੁਸੀਂ ਐ ਵੀਰੇ ਜਿੱਦਾਂ ਏਸੀ ਦੀ ਵੀਰੇ ਕਲੀਨਿੰਗ ਨਹੀਂ ਹੁੰਦੀ, ਏਸੀ ਜਾਮ ਹੋ ਜਾਂਦਾ, ਤੁਸੀਂ ਐ ਲਾ ਲਓ ਵੀਰੇ ਇਹਨੇ ਏਸੀ ਦੇ ਵਿੱਚ ਜਾਨ ਪਾ ਦੇਣੀ ਹੈ ਪੂਰੀ ਤਰ੍ਹਾਂ।
ਹਾਂ ਹਾਂ, ਓਕੇ, ਮਤਲਬ
ਤੁਹਾਡਾ ਬਸ ਐ ਲਾ ਲਓ ਵੀ ਏਸੀ ਜਿੱਦਾਂ ਆਪਣੇ ਹੱਥ ਉੱਥੇ ਲੱਗ ਜਾਂਦੇ ਨੇ ਡੈਸ਼ਬੋਰਡ ਤੇ, ਗੰਦ ਮੰਦ ਜਿਹਾ ਲੱਗ ਜਾਂਦਾ, ਉਹ ਸਾਰਿਆਂ ਨੇ ਕਲੀਨ ਕਰ ਦੇਣਾ ਸਟੀਮ ਵਾਸ਼ ਨੇ, ਅੰਦਰੋਂ ਵੀ ਕਰ ਦੇਣੀ ਆ ਵੀਰੇ
ਗੱਡੀ ਬਾਹਰੋਂ ਵੀ ਸਾਫ਼ ਕਰ ਦੇਣੀ ਆ, ਉਹ ਜਿਹੀਆਂ ਮਸ਼ੀਨਾਂ ਵੀ ਹੈਗੀਆਂ ਨੇ, ਤੇ ਗੱਡੀ ਅੰਦਰੋਂ ਵੀ ਪੂਰੀ ਸਾਫ਼ ਕਰ ਦੇਣੀ ਆ।
ਪੂਰੀ।
ਤੇ ਹੋਰ ਜਿਵੇਂ ਅਸੀਂ ਉਰੇ ਆਏ ਹੋਏ ਸੀ ਨਾ ਬਾਈ, ਉਹਨਾਂ ਕੋਲੇ ਬਹੁਤ ਗੱਡੀਆਂ ਆ ਰਹੀਆਂ ਸੀਗੀਆਂ ਵਾਸ਼ ਹੋਣ ਵਾਸਤੇ, ਤੇ ਵਾਸ਼ਿੰਗ ਦਾ ਵੀ ਆਪਾਂ ਸਰਵਿਸ ਦੇ ਵਿੱਚ ਹੀ ਕਰਦੇ ਆ ਵੀਰੇ?
ਸਰਵਿਸ ਦੇ ਵਿੱਚ ਹੀ ਕਰਦੇ ਆ ਵੀਰੇ। ਜਿਵੇਂ ਗੱਡੀ ਚੱਕ ਕੇ ਅੰਦਰੋਂ ਕਲੀਨ, ਬਾਹਰੋਂ ਕਲੀਨ, ਸਟੀਮ ਵਾਸ਼, ਠੀਕ ਹੈ, ਵੈਕਿਊਮ।
ਅੱਛਾ, ਹਾਂ,
ਤੇ ਜਿੱਦਾਂ ਵੀਰੇ ਲੋਕ ਸ਼ੈਂਪੂ ਦੂਸਰਾ ਨਾਰਮਲ ਸ਼ੈਂਪੂ ਯੂਜ਼ ਕਰਦੇ ਨੇ, ਆਪਾਂ ਵਧੀਆ ਸ਼ੈਂਪੂ ਯੂਜ਼ ਕਰਦੇ ਆ।
ਹੂੰ ਹੂੰ ਹੂੰ
ਤੇ ਜਿਵੇਂ ਗੱਡੀ ਦੇ ਕਲਰ ਦੇ ਵਿੱਚ ਇਫੈਕਟ ਆਉਣ ਲੱਗ ਜਾਂਦਾ ਆਪਣਾ, ਯਾਨੀ ਕਿ ਉਹ ਚ ਕੁਝ ਨਹੀਂ ਆਉਂਦਾ, ਪੂਰੀ ਐਨ ਚੰਗੀ ਤਰ੍ਹਾਂ ਕਲੀਨਿੰਗ ਹੁੰਦੀ ਹੈ ਗੱਡੀ ਦੇ ਅੰਦਰੋਂ ਵੀ ਤੇ ਬਾਹਰੋਂ ਵੀ।
ਹੂੰ ਹੂੰ ਮਤਲਬ ਤੁਹਾਡੀਆਂ ਮਸ਼ੀਨਾਂ ਚੱਲਦੀਆਂ ਵੀ ਦੇਖ ਲਈਆਂ, ਵਾਸ਼ਿੰਗ ਕਰਦੇ ਵੀ ਦੇਖ ਲਏ, ਹਨਾ, ਕਲੀਨਿੰਗ ਕਰਦੇ ਵੀ ਦੇਖ ਲਏ, ਤੇ ਹੁਣ ਲਾਸਟ ਦੇ ਵਿੱਚ ਜਿਹੜੇ ਲੋਕ ਤੁਹਾਨੂੰ ਦੇਖਦੇ ਨੇ, ਕੀ ਕਹੋਗੇ ਵੀਡੀਓ ਰਾਹੀਂ ਉਹਨਾਂ ਨੂੰ?
ਉਹ ਤਾਂ ਹੈ। ਬਸ ਵੀਰੇ ਆਪਾਂ ਇੱਕੋ ਗੱਲ ਕਹਿਣਾ ਚਾਹੁੰਦੇ ਹਾਂ, ਜਿਵੇਂ ਤੁਸੀਂ ਮਾਰਕੀਟ ਦੇ ਵਿੱਚੋਂ ਪਹਿਲਾਂ 9-10 ਹਜ਼ਾਰ ਰੁਪਏ ਦੇ ਕੇ ਸਰਵਿਸ ਕਰਾਉਂਦੇ ਸੀਗੇ, ਉਹੀ ਸਰਵਿਸ ਆਪਾਂ ਤੁਹਾਨੂੰ 3500 ਰੁਪਏ ਦੇ ਵਿੱਚ ਦੇ ਰਹੇ ਹਾਂ। ਨਾਲੇ 3500 ਰੁਪਏ ਵਿੱਚ ਇੱਕ ਕੰਮ ਨਹੀਂ, 8-8 9-9 ਕੰਮ ਦੇ ਰਹੇ ਹਾਂ ਵੀਰੇ।
8-8 9-9 ਕੰਮ ਮਿਲ ਰਹੇ ਨੇ, ਠੀਕ ਹੈ,
ਕਾਰਬਨ ਕਲੀਨਿੰਗ ਗੱਡੀ ਦੀ, ਸਟੀਮ ਵਾਸ਼ ਹੋ ਗਈ ਵੀਰੇ, ਨਾਈਟ੍ਰੋਜਨ ਹੋ ਗਈ, ਇਹ ਕਾਫੀ ਸਾਰੀਆਂ ਚੀਜ਼ਾਂ ਆਪਾਂ ਤੁਹਾਨੂੰ ਇਹਦੇ 3500 ਰੁਪਏ ਵਿੱਚ ਪ੍ਰੋਵਾਈਡ ਕਰਾ ਰਹੇ ਹਾਂ ਵੀਰੇ।
ਓਕੇ। ਤੇ ਬਾਕੀ ਬਹੁਤੀਆਂ ਆਪਾਂ ਗੱਲਾਂ ਨਹੀਂ ਮਾਰਦੇ, ਬਾਈ ਉਹਨਾਂ ਦਾ ਐਡਰੈਸ ਹੈਗਾ ਜਿਹੜਾ ਉਹ ਤੁਹਾਨੂੰ ਪਤਾ ਲੱਗ ਗਿਆ, ਨੰਬਰ ਇਹਨਾਂ ਦਾ ਸਕਰੀਨ ਤੇ ਆਉਂਦਾ, ਇਹਦੇ ਤੇ ਕਾਲ ਕਰ ਲਓ, ਕਾਲ ਕਰਕੇ ਇਹਨਾਂ ਤੋਂ ਅਪਾਇੰਟਮੈਂਟ ਲੈ ਕੇ ਆਇਓ, ਕਿਉਂਕਿ ਅਸੀਂ ਦੇਖ ਰਹੇ ਹਾਂ ਬਹੁਤ ਲੋਕ ਇੱਥੋਂ ਕਰਵਾ ਰਹੇ ਨੇ ਤੇ ਬਹੁਤ ਹੈਪੀ ਹੋ ਕੇ ਜਾ ਰਹੇ ਨੇ।
ਬੁਕਿੰਗ ਕਰਾ ਕੇ ਆਇਓ ਵੀਰੇ, ਪਤਾ ਕੀ ਹੈ, ਫਿਰ ਵੇਟਿੰਗ 'ਚ ਖੜਨਾ ਪੈਂਦਾ ਹੈ, ਫਿਰ ਅਗਲਾ ਕਹਿੰਦਾ ਵੀ ਸਾਨੂੰ 5-7 ਘੰਟੇ ਹੋ ਗਏ, ਟਾਈਮ ਬਹੁਤ ਲੱਗ ਗਿਆ ਵੀਰੇ।
ਓਕੇ, ਟਾਈਮ ਬਹੁਤ ਲੱਗ ਗਿਆ, ਹਾਂ, ਤੇ ਬੁਕਿੰਗ ਕਰਾ ਕੇ ਆਓ, ਤੁਹਾਡਾ ਸਮਾਂ ਵੀ ਬਚਦਾ ਤੇ ਇਹਨਾਂ ਨੂੰ ਵੀ ਸਹੀ ਰਹਿੰਦਾ। ਬਾਕੀ ਜ਼ਰੂਰ ਇੱਕ ਵਾਰੀ ਕਰਾ ਕੇ ਦੇਖਿਓ ਇਹਨਾਂ ਕੋਲੋਂ ਸਰਵਿਸ, ਤੁਹਾਨੂੰ ਫਰਕ ਜ਼ਰੂਰ ਪਤਾ ਲੱਗੇਗਾ। Thank you, ਮਿਲਦੇ ਰਹਾਂਗੇ ਅੱਗੇ ਵੀ ਇਹਨਾਂ ਦੀ ਵੀਡੀਓ ਦੇ ਨਾਲ। ਧੰਨਵਾਦ ਜੀ।